ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ AVNEET KAUR ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਵਿੱਚ ਅਸੀਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਬਾਰੇ। ਆਓ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। PANTHNAMA ਦੇ ਮੁੱਖ ਬੰਦ ਵਿੱਚ ਜਾਣਾਂਗੇ ਪੰਥ ਦੇ ਕੇਂਦਰੀ ਮਾਡਲ ਨੂੰ ਮੁੜ ਸੁਰਜੀਤ ਕਰਨ ਦੇ ਲਈ ਸਿੱਖ ਵਿਦਵਾਨ ਕੀ ਰੋਲ ਨਿਭਾ ਸਕਦੇ ਹਨ। ਦੂਜਾ, ਵੱਖ-ਵੱਖ ਅਦਾਰਿਆਂ ਦੇ ਵਿੱਚ ਪੜ੍ਹ ਰਹੇ ਨੌਜਵਾਨ ਕਿਵੇਂ ਸਿੱਖ ਆਸ਼ੇ ਤੋਂ ਦੂਰ ਹੋ ਰਹੇ ਹਨ। ਕਸ਼ਮੀਰ ਘਾਟੀ ਦੇ ਵਿੱਚ ਨਿਮਰਤਾ ਨਾਲ ਪ੍ਰਚਾਰ ਕਰਨ ਵਾਲੇ ਸਰਦਾਰ ਜੈਪਾਲ ਸਿੰਘ ਜੀ ਦਾ ਸੰਖੇਪ ਜੀਵਨ ਬਿਊਰੋ ਬਾਰੇ। ਆਓ ਹੁਣ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਪਿਛਲੇ ਸਮੇਂ ਤੋਂ ਪੰਥਕ ਪ੍ਰਤੀਕਰਮ ਦੇ ਵਿੱਚ ਕੇਂਦਰੀ ਜਥੇਬੰਦੀਆਂ ਦਾ ਰੋਲ ਘਟਦਾ ਜਾ ਰਿਹਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਪੰਥ ਖਾਲਸੇ ਦੀ ਨੁਮਾਇੰਦਾ ਜਥੇਬੰਦੀ ਹੈ ਤੇ ਉਸ ਦੇ ਨਾਲ ਆ ਰਹੇ ਮਾਮਲੇ ਸਮੁੱਚੇ ਤੌਰ ਤੇ ਵਿਸ਼ਵ ਸਿੱਖ ਮਾਡਲ ਦੇ ਲਈ ਹਾਨੀਕਾਰਕ ਹੈ। ਇਸ ਸੰਜੀਦਗੀ ਦੇ ਲਈ ਸਿੱਖ ਵਿਦਵਾਨ ਕੀ ਕੁਝ ਕਰ ਸਕਦੇ ਨੇ, ਆਓ ਜਾਣਦੇ ਹਾਂ ਇਸ ਵਿਸ਼ੇ ਰਾਹੀਂ ਬੀਬੀ ਹਰਲੀਨ ਕੌਰ ਜੀ ਪਾਸੋਂ।
ਅਕਾਲ ਤਖਤ ਸਾਹਿਬ ਸਿੱਖੀ ਦੀ ਸਭ ਤੋਂ ਉੱਚੀ ਅਤੇ ਪਵਿੱਤਰ ਧਾਰਮਿਕ ਅਥਾਰਟੀ ਹੈ, ਜੋ ਹਮੇਸ਼ਾ ਸੱਚਾਈ, ਨਿਆਂ ਅਤੇ ਨਿਰਪੱਖਤਾ ਦਾ ਪ੍ਰਤੀਕ ਰਹੀ ਹੈ। ਪਰ ਪਿਛਲੇ ਕੁਝ ਦਹਾਕਿਆਂ ਵਿੱਚ ਇਸ ਦੀ ਨਿਰਪੱਖਤਾ, ਸ਼ਕਤੀ ਅਤੇ ਆਤਮ ਨਿਰਭਰਤਾ ਦੇ ਵੱਡੇ ਸਵਾਲ ਚੁੱਕੇ ਜਾ ਰਹੇ ਹਨ। 1999 ਦੇ ਹੁਕਮਨਾਮੇ ਦੀ ਵਿਵਾਦਤਾ, ਜਥੇਦਾਰਾਂ ਦੀ ਨਿਯੁਕਤੀ ਤੇ ਉਹਨਾਂ ਦੇ ਫੈਸਲਿਆਂ ਵਿੱਚ ਰਾਜਨੀਤਿਕ ਦਖਲਅੰਦਾਜ਼ੀ ਨੇ ਸਿੱਖ ਸੰਸਥਾਵਾਂ ਦੀ ਵਿਸ਼ਵਸਨੀਯਤਾ ਨੂੰ ਝਟਕਾ ਦਿੱਤਾ ਹੈ। ਸ਼੍ਰੋਮਣੀ ਕਮੇਟੀ, ਜੋ ਅਕਾਲ ਤਖਤ ਦੇ ਪ੍ਰਸ਼ਾਸਨ ਅਤੇ ਮੈਨੇਜਮੈਂਟ ਦੀ ਮੁੱਖ ਸੰਸਥਾ ਹੈ, ਅੱਜ ਕਈ ਵਿਵਾਦਾਂ ਅਤੇ ਦਾਅਵਿਆਂ ਦਾ ਕੇਂਦਰ ਬਣ ਚੁੱਕੀ ਹੈ, ਜਿਸ ਕਾਰਨ ਸਿੱਖ ਕੌਮ ਵਿੱਚ ਚਿੰਤਾ ਵਧ ਰਹੀ ਹੈ ਕਿ ਅਕਾਲ ਤਖਤ ਅਜੇ ਵੀ ਗੁਰੂ ਗ੍ਰੰਥ ਸਾਹਿਬ ਅਤੇ ਸਿੱਖ ਪਰੰਪਰਾਵਾਂ ਅਨੁਸਾਰ ਚੱਲ ਰਿਹਾ ਹੈ ਜਾਂ ਨਹੀਂ।
ਇਤਿਹਾਸ ਗਵਾਹ ਹੈ ਕਿ ਅਕਾਲ ਤਖਤ ਨੇ ਹਮੇਸ਼ਾ ਸਿੱਖ ਕੌਮ ਦੇ ਹੱਕ ਵਿੱਚ ਬੇਖੌਫ ਅਤੇ ਨਿਰਪੱਖ ਫੈਸਲੇ ਕੀਤੇ ਹਨ, ਚਾਹੇ ਗੱਲ ਕਿਸੇ ਜਥੇਦਾਰ ਦੀ ਹੋਵੇ ਜਾਂ ਕਿਸੇ ਸੰਸਥਾ ਦੀ। ਪਰ ਅੱਜ ਇਹ ਸੰਸਥਾਵਾਂ ਕਈ ਗੁਪਤ ਰਾਜਨੀਤਿਕ ਹਲਕਿਆਂ ਅਤੇ ਦਬਾਅ 'ਚ ਆ ਗਈਆਂ ਹਨ, ਜਿਸ ਕਾਰਨ ਸਿੱਖਾਂ ਦੇ ਧਾਰਮਿਕ ਮਾਮਲਿਆਂ ਵਿੱਚ ਵਿਵਾਦ ਪੈਦਾ ਹੋ ਰਹੇ ਹਨ। ਇਹ ਨਾ ਸਿਰਫ ਅਕਾਲ ਤਖਤ ਦੀ ਅਧਿਕਾਰਤਾ ਤੇ ਪ੍ਰਭਾਵ ਪਾ ਰਿਹਾ ਹੈ, ਬਲਕਿ ਸਿੱਖ ਕੌਮ ਦੀ ਏਕਤਾ ਨੂੰ ਵੀ ਚੁਣੌਤੀ ਦੇ ਰਿਹਾ ਹੈ। ਅੱਜ ਵੀ ਸਮਾਂ ਹੈ ਕਿ ਸਿੱਖ ਕੌਮ ਜਾਗਰੂਕ ਹੋ ਕੇ ਆਪਣੀਆਂ ਧਾਰਮਿਕ ਸੰਸਥਾਵਾਂ ਦੀ ਪਵਿੱਤਰਤਾ ਨੂੰ ਬਰਕਰਾਰ ਰੱਖਣ ਲਈ ਅੱਗੇ ਆਵੇ। ਅਸੀਂ ਕਿਵੇਂ ਯਕੀਨੀ ਬਣਾ ਸਕਦੇ ਹਾਂ ਕਿ ਸਾਡੇ ਮੂਲ ਅਸੂਲ ਅਟਲ ਰਹਿਣ? ਇਹ ਤਦ ਹੀ ਸੰਭਵ ਹੋ ਸਕਦਾ ਹੈ ਜੇਕਰ ਅਸੀਂ ਆਪਣੇ ਧਾਰਮਿਕ ਮੂਲਿਆਂ, ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਅਤੇ ਅਕਾਲ ਤਖਤ ਦੀ ਸੱਚੀ ਮਹਾਨਤਾ ਨੂੰ ਸਮਝੀਏ। ਅਸੀਂ ਸਿਰਫ ਤਦ ਹੀ ਆਪਣੀ ਧਾਰਮਿਕ ਅਥਾਰਟੀ ਨੂੰ ਬਚਾ ਸਕਦੇ ਹਾਂ ਜੇਕਰ ਅਸੀਂ ਇਕਜੁੱਟ ਹੋ ਕੇ ਨਿਸ਼ਪੱਖ ਅਤੇ ਇਨਸਾਫ ਪਸੰਦ ਲੀਡਰਸ਼ਿਪ ਦੀ ਮੰਗ ਕਰੀਏ। ਅਕਾਲ ਤਖਤ ਦੀ ਪਵਿੱਤਰਤਾ ਸਿਰਫ ਸੰਸਥਾਵਾਂ ਦੀ ਜ਼ਿੰਮੇਵਾਰੀ ਨਹੀਂ, ਸਗੋਂ ਹਰ ਸਿੱਖ ਦੀ ਨੈਤਿਕ ਜ਼ਿੰਮੇਵਾਰੀ ਵੀ ਹੈ, ਜੋ ਇਸ ਦੀ ਇੱਜ਼ਤ ਅਤੇ ਸਤਿਕਾਰ ਨੂੰ ਕਾਇਮ ਰੱਖਣ ਲਈ ਸਦਾ ਅੱਗੇ ਵਧਣਾ ਚਾਹੀਦਾ ਹੈ।
ਪੰਥ ਵਿੱਚ ਉਜਾਗਰ ਹੋ ਰਹੀਆਂ ਇਹ ਦਰਪੇਸ਼ ਚੁਣੌਤੀਆਂ ਬੜੇ ਡੂੰਘੇ ਅਧਿਐਨ ਦੇ ਨਾਲ, ਸੁਚੱਜੀ ਅਗਵਾਈ ਨਾਲ ਹੱਲ ਹੋ ਸਕਦੇ ਨੇ। ਇਹ ਅਗਵਾਈ ਸਿੱਖ ਵਿਦਵਾਨ ਬਣਾ ਸਕਦੇ ਨੇ, ਜਿਨ੍ਹਾਂ ਨੂੰ ਇਸ ਸਮੇਂ ਪ੍ਰਮੁੱਖ ਤੌਰ ਤੇ ਇਸ ਕਾਰਜ ਵਿੱਚ ਅੱਗੇ ਆਉਣਾ ਚਾਹੀਦਾ ਹੈ। ਅੱਗੇ ਵਧਦੇ ਹਾਂ। ਸਿੱਖ ਨੌਜਵਾਨ ਜੋ ਕਿ ਆਪਣੀ ਦੁਨਿਆਵੀ ਵਿੱਦਿਆ ਦੇ ਖਾਤਰ ਵੱਖ-ਵੱਖ ਅਦਾਰਿਆਂ ਦੇ ਵਿੱਚ ਪੜ੍ਹ ਰਹੇ ਹਨ, ਅਕਸਰ ਬਹੁਤਾਤ ਦੇ ਵਿੱਚ ਉਹ ਨੌਜਵਾਨ ਸਿੱਖੀ ਆਸ਼ੇ ਤੋਂ ਦੂਰ ਹੋ ਜਾਂਦੇ ਨੇ, ਜੋ ਸਮਾਜਿਕ, ਪਰਿਵਾਰਿਕ ਅਤੇ ਪੰਥਕ ਤੌਰ ਤੇ ਬਹੁਤ ਘਾਟ ਪਹੁੰਚਾ ਸਕਦਾ ਹੈ। ਜਾਣਦੇ ਹਾਂ ਇਸ ਬਾਰੇ ਵਿਸ਼ੇਸ਼ ਵਿਸ਼ਾ ਵੀਰ ਹਰਪ੍ਰੀਤ ਸਿੰਘ ਪਾਸੋਂ।
ਅੱਜ ਦੇ ਸਮੇਂ ਵਿੱਚ ਸਿੱਖ ਭਾਈਚਾਰੇ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਇਹ ਹੈ ਕਿ ਸਾਡੇ ਨੌਜਵਾਨ ਆਪਣੀ ਅਸਲੀ ਪਹਿਚਾਣ ਨੂੰ ਭੁੱਲਦੇ ਜਾ ਰਹੇ ਹਨ। ਸਾਡੀ ਨੌਜਵਾਨ ਪੀੜ੍ਹੀ, ਖਾਸ ਕਰਕੇ ਮੁੰਡੇ, ਆਪਣੀ ਦਾੜ੍ਹੀ ਤੇ ਕੇਸ ਵੱਢ ਰਹੇ ਹਨ, ਪਰ ਇਹ ਸਮਾਜਿਕ ਦਬਾਅ ਹੇਠ ਨਹੀਂ, ਸਗੋਂ ਆਪਣੇ ਮਨ ਦੀ ਚੋਣ ਕਰਕੇ ਹੈ। ਉਹ ਇਸ ਗੱਲ ਨੂੰ ਮਾਡਰਨ ਬਣਨ ਦਾ ਹਿੱਸਾ ਸਮਝ ਰਹੇ ਹਨ, ਪਰ ਇਹ ਮਾਡਰਨ ਹੋਣਾ ਨਹੀਂ, ਸਗੋਂ ਆਪਣੀ ਅਸਲੀਅਤ ਤੋਂ ਪਿੱਛੇ ਹਟਣਾ ਹੈ। ਸੋ ਪੰਥ ਸਾਚਾ ਜੇ ਸੱਚ ਧਿਆਏ, ਗੁਰ ਕੀ ਕਰੇ ਰਹਾਏ, ਦੂਜੈ ਪਾਏ ਮੂਲ ਗਵਾਇਆ, ਜਨਮ ਮਰੈ ਗਲ ਜਾਏ। ਅਸੀਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਸ਼ਨਾਖਤ ਨੂੰ ਮਿਟਾ ਰਹੇ ਹਾਂ, ਉਸ ਸ਼ਨਾਖਤ ਨੂੰ ਜਿਸ ਦੀ ਰਾਖੀ ਲਈ ਸਾਹਿਬਜ਼ਾਦਿਆਂ ਨੇ ਆਪਣੇ ਸੀਸ ਤਿਆਗ ਦਿੱਤੇ, ਪਰ ਧਰਮ ਨਹੀਂ ਛੱਡਿਆ। ਸਾਡੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖੀ ਦੀ ਰਾਖੀ ਲਈ ਆਪਣੇ ਚਾਰੋਂ ਪੁੱਤਰ ਸ਼ਹੀਦ ਕਰ ਦਿੱਤੇ, ਪਰ ਆਸ ਤਿਆਗ ਨਹੀਂ ਕੀਤੀ। ਅੱਜ ਦੇ ਨੌਜਵਾਨ ਆਪਣੀ ਆਈਡੈਂਟੀਟੀ, ਪਹਿਚਾਣ ਨੂੰ ਮਾਡਰਨ ਫੈਸ਼ਨ ਨਾਲ ਬਦਲਣ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਅਸਲ ਮਾਡਰਨ ਬਣਨਾ ਇਹ ਨਹੀਂ ਕਿ ਅਸੀਂ ਆਪਣੇ ਮੂਲ ਤੋਂ ਦੂਰ ਹੋਈਏ, ਸਗੋਂ ਇਹ ਹੈ ਕਿ ਅਸੀਂ ਦੁਨੀਆ ਵਿੱਚ ਰਹਿੰਦੇ ਹੋਏ ਵੀ ਆਪਣੇ ਗੁਰਮਤਿ ਮਾਰਗ ਤੇ ਟਿਕੇ ਰਹੀਏ।
ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਅਸਲ ਗੁਰਸਿੱਖੀ ਦੀ ਇੱਕ ਮਿਸਾਲ ਹੈ। ਭਾਈ ਸਾਹਿਬ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਆਪਣੇ ਕੇਸਾਂ ਦੀ ਰਾਖੀ ਲਈ ਸੀਸ ਤਿਆਗ ਦਿੱਤਾ, ਉਹ ਇਸ ਗੱਲ ਦੀ ਮਿਸਾਲ ਹਨ ਕਿ ਕੇਸ ਸਾਡੀ ਸਿਰਫ ਬਾਹਰੀ ਪਹਿਚਾਣ ਨਹੀਂ, ਸਗੋਂ ਗੁਰੂ ਨਾਲ ਅਟੁੱਟ ਜੁੜਾਵ ਹੈ। ਪਰ ਅੱਜ ਕੁਝ ਲੋਕ ਕੇਵਲ ਕੁੜੀਆਂ ਨੂੰ ਪ੍ਰਭਾਵਿਤ ਕਰਨ ਜਾਂ ਲੋਕਾਂ ਦੀ ਪ੍ਰਸ਼ੰਸਾ ਲੈਣ ਲਈ ਕੇਸ ਕੱਟ ਰਹੇ ਹਨ। ਜੇਕਰ ਗੁਰੂ ਨਾਨਕ ਦੇ ਪੁੱਤ ਗੁਰੂ ਗੋਬਿੰਦ ਸਿੰਘ ਦੇ ਬਹਾਦਰ ਸਿੰਘ ਅੱਜ ਇਹੀ ਕਰ ਰਹੇ ਹਨ, ਤਾਂ ਫਿਰ ਸਾਡੀ ਕੌਮ ਕਿੱਥੇ ਖੜੀ ਹੈ? ਸਿੱਖੀ ਸਿਰਫ ਇੱਕ ਧਰਮ ਨਹੀਂ, ਇੱਕ ਜੀਵਨ ਜੀਣ ਦਾ ਤਰੀਕਾ ਹੈ। ਸਿੱਖੀ ਕਦੇ ਪੁਰਾਣੀ ਨਹੀਂ ਹੋ ਸਕਦੀ, ਕਦੇ ਫੈਸ਼ਨ ਤੋਂ ਬਾਹਰ ਨਹੀਂ ਹੋ ਸਕਦੀ, ਕਿਉਂਕਿ ਇਹ ਤਾਂ ਅਸਲ ਮਾਨਵਤਾ ਦਾ ਮਾਰਗ ਹੈ। ਅਸੀਂ ਆਪਣੇ ਸਿਧਾਂਤਾਂ ਤੋਂ ਪਿੱਛੇ ਹਟ ਕੇ ਕਿਸੇ ਵੀ ਤਰੱਕੀ ਦੀ ਉਮੀਦ ਨਹੀਂ ਕਰ ਸਕਦੇ। ਆਓ ਗੁਰੂ ਸਾਹਿਬ ਦੀ ਵਿਰਾਸਤ ਨੂੰ ਸੰਜੋਈਏ, ਨਾ ਕਿ ਸੰਸਾਰੀ ਮੋਹ ਮਾਇਆ ਵਿੱਚ ਡੁੱਬ ਕੇ ਆਪਣੀ ਪਹਿਚਾਣ ਮਿਟਾਈਏ, ਕਿਉਂਕਿ ਜੇ ਸਿੱਖੀ ਰਹੇਗੀ ਤਾਂ ਅਸੀਂ ਰਹਾਂਗੇ।
ਸੰਸਾਰ ਦੇ ਵਿੱਚ ਅੱਗੇ ਵਧਣ ਦੇ ਲਈ ਜ਼ਰੂਰੀ ਹੈ ਕਿ ਅਸੀਂ ਆਪਣੇ ਵਿੱਦਿਅਕ ਖੇਤਰ ਦੇ ਵਿੱਚ ਅੱਗੇ ਪ੍ਰਫੁੱਲਤ ਕਰੀਏ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੇ ਹੋਰ ਰੀਤਾਂ ਦੇ ਨਾਲ ਸਮਝੌਤਾ ਕਰੀਏ। ਲੋੜ ਹੈ ਸਾਰੇ ਨੌਜਵਾਨ ਜ਼ਰੂਰ ਆਪਣੇ ਆਪ ਨੂੰ ਗੁਰੂ ਪੰਥ ਦਾ ਹਿੱਸਾ ਜਾਣ ਕੇ ਰਹਿਤ ਬਹਿਤ ਵਿੱਚ ਪਰਪੱਕ ਰਹਿਣ। ਕਸ਼ਮੀਰ ਦੇ ਘਰ ਘਰ ਦੇ ਵਿੱਚ ਗੁਰਮਤਿ ਪ੍ਰਚਾਰ ਨੂੰ ਪਹੁੰਚਾਉਣ ਵਾਲੇ ਬਾਰਾਮੂਲਾ ਇਲਾਕੇ ਦੇ ਸਿੱਖ ਮਿਸ਼ਨਰੀ ਵੀਰ ਸਰਦਾਰ ਜੈਪਾਲ ਸਿੰਘ ਜੀ ਬੀਤੇ ਰੋਜ਼ਾ ਅਕਾਲ ਚਲਾਣਾ ਕਰ ਗਏ, ਜਿਨ੍ਹਾਂ ਦੇ ਨਾਲ ਪੰਥਕ ਤੌਰ ਤੇ ਘਾਟਾ ਹੋਇਆ ਹੈ। ਆਓ ਜਾਣਦੇ ਹਾਂ ਸਰਦਾਰ ਜੈਪਾਲ ਸਿੰਘ ਜੀ ਦੇ ਸੰਖੇਪ ਜੀਵਨ ਬਿਊਰੋ ਬਾਰੇ।
ਮਿਤੀ 28 ਫਰਵਰੀ ਦਿਨ ਸ਼ੁੱਕਰਵਾਰ ਨੂੰ ਕਸ਼ਮੀਰ ਘਾਟੀ ਦੀ ਅਜ਼ੀਮ ਸ਼ਖਸੀਅਤ ਸਰਦਾਰ ਜੈਪਾਲ ਸਿੰਘ ਜੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਗੁਰਸਿੱਖੀ ਲਹਿਰ ਨੂੰ ਘਰ ਘਰ ਪਹੁੰਚਾਉਣ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਰਿਹਾ ਹੈ। ਸਰਦਾਰ ਜੈਪਾਲ ਸਿੰਘ ਜੀ ਦਾ ਜਨਮ ਮਿਤੀ 18 ਅਕਤੂਬਰ ਸੰਨ 1948 ਨੂੰ ਪਿਤਾ ਸਰਦਾਰ ਉਜਾਗਰ ਸਿੰਘ ਜੀ ਅਤੇ ਮਾਤਾ ਸਰਦਾਰਨੀ ਸੁਸ਼ੀਲ ਕੌਰ ਦੇ ਘਰ ਬਦਰੀ ਆਸ਼ਰਮ ਸ਼੍ਰੀਨਗਰ ਵਿਖੇ ਸਾਹਮਣੇ ਖਾਲਸਾ ਹਾਈ ਸਕੂਲ ਵਿਖੇ ਹੋਇਆ ਸੀ। ਇਹ ਆਪ ਪਿੰਡ ਚੱਕ ਕਾਨਸਪੁਰਾ ਬਾਲੀਆਂ ਬਾਰਾਮੂਲਾ ਦੇ ਵਸਨੀਕ ਸਨ। ਮੁੱਢਲੀ ਵਿੱਦਿਆ ਸਰਦਾਰ ਜੈਪਾਲ ਸਿੰਘ ਜੀ ਨੇ ਆਪਣੇ ਪਿੰਡ ਵਿੱਚ ਹੀ ਪ੍ਰਾਪਤ ਕੀਤੀ ਅਤੇ ਸੰਨ 1964 ਵਿੱਚ ਸਥਾਨਕ ਸਕੂਲ ਸਿੰਘਪੁਰਾ ਤੋਂ 10ਵੀਂ ਪਾਸ ਕੀਤੀ। ਸੰਨ 1968 ਵਿੱਚ ਆਪ ਨੇ ਡਿਗਰੀ ਕਾਲਜ ਬਾਰਾਮੂਲਾ ਤੋਂ BSc ਕੀਤੀ ਸੀ। ਆਪਣੀ ਉੱਚ ਸੰਸਾਰਕ ਵਿੱਦਿਆ ਪ੍ਰਾਪਤੀ ਨੂੰ ਅੱਗੇ ਤੋਰਦਿਆਂ ਸੰਨ 1970 ਵਿੱਚ ਸਰਦਾਰ ਜੈਪਾਲ ਸਿੰਘ ਜੀ ਨੇ ਜੀਵ ਵਿਗਿਆਨ ਵਿੱਚ ਪੋਸਟ ਗ੍ਰੈਜੂਏਸ਼ਨ ਕਸ਼ਮੀਰ ਯੂਨੀਵਰਸਿਟੀ ਤੋਂ ਕੀਤੀ ਅਤੇ ਉਸ ਤੋਂ ਬਾਅਦ ਮੁੰਬਈ ਯੂਨੀਵਰਸਿਟੀ ਤੋਂ ਜਲ ਪਾਲਣ ਵਿੱਚ ਵੀ ਪੋਸਟ ਗ੍ਰੈਜੂਏਸ਼ਨ ਕੀਤੀ। ਇਸ ਤੋਂ ਇਲਾਵਾ ਵੀ ਹੰਗਰੀ ਦੀ ਇੱਕ ਯੂਨੀਵਰਸਿਟੀ ਤੋਂ ਸੰਨ 1968 ਵਿੱਚ ਇੰਟਰਨੈਸ਼ਨਲ ਐਡਵਾਂਸ ਕੋਰਸ ਕੀਤਾ। ਸਰਦਾਰ ਜੈਪਾਲ ਸਿੰਘ ਜੀ ਸੰਨ 1972 ਵਿੱਚ ਫਾਰੈਸਟ ਤੇ ਫਿਸ਼ਰੀਜ਼ ਵਿਭਾਗ ਵਿੱਚ ਮੁਲਾਜ਼ਮ ਹੋ ਗਏ ਅਤੇ ਇਸ ਦੌਰਾਨ ਤਕਰੀਬਨ 16 ਸਾਲ ਤੱਕ ਕੇਂਦਰ ਅਤੇ ਸਟੇਟ ਸਰਕਾਰਾਂ ਦਰਮਿਆਨ ਮੁੱਖ ਲਾਇਜ਼ਨ ਅਫਸਰ ਦੇ ਤੌਰ 'ਤੇ ਵੀ ਕੰਮ ਕੀਤਾ।
ਅਤੇ ਸੰਨ 2006 ਵਿੱਚ ਆਪ ਜੁਆਇੰਟ ਡਾਇਰੈਕਟਰ ਦੇ ਅਹੁਦੇ ਤੇ ਸੇਵਾ ਮੁਕਤ ਹੋ ਗਏ। ਧਾਰਮਿਕ ਵਿੱਦਿਆ ਸਰਦਾਰ ਜੈਪਾਲ ਸਿੰਘ ਜੀ ਨੇ ਆਪਣੇ ਮਾਤਾ-ਪਿਤਾ ਅਤੇ ਉਸ ਸਮੇਂ ਦੇ ਇੱਕ ਪ੍ਰਚਾਰਕ ਗਿਆਨੀ ਖੜਕ ਸਿੰਘ ਜੀ ਤੋਂ ਪ੍ਰਾਪਤ ਕੀਤੀ। ਸੰਨ 1980-81 ਦੇ ਦਰਮਿਆਨ ਊਧਮਪੁਰ ਵਿਖੇ ਵੀਰ ਜੀ ਮੌਜੂਦਾ ਸਿੱਖ ਮਿਸ਼ਨਰੀ ਲਹਿਰ ਨਾਲ ਜੁੜੇ, ਜਿੱਥੇ ਉਹ ਹਫ਼ਤਾਵਾਰੀ ਕਲਾਸਾਂ ਵਿੱਚ ਅਤੇ ਗੁਰਮਤਿ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਭਾਗ ਲੈਂਦੇ ਰਹੇ। ਸੰਨ 1968 ਵਿੱਚ 2 ਸਾਲਾ ਸਿੱਖ ਮਿਸ਼ਨਰੀ ਕੋਰਸ ਉਹਨਾਂ ਨੇ 96% ਨੰਬਰਾਂ ਨਾਲ ਪਾਸ ਕੀਤਾ ਅਤੇ ਸਿੱਖ ਮਿਸ਼ਨਰੀ ਕਾਲਜ ਦੇ ਸਰਕਲ KAS 8 ਰਾਹੀਂ ਪੂਰੀ ਲਗਨ ਨਾਲ ਪ੍ਰੋਜੈਕਟਾਂ ਤੇ ਸੇਵਾ ਸ਼ੁਰੂ ਕਰ ਦਿੱਤੀ। ਸੰਨ 2006 ਵਿੱਚ ਇਸ ਸਰਕਲ ਨੂੰ ਬਾਰਾਮੂਲਾ ਸਰਕਲ ਵਿੱਚ ਮਿਲਾ ਦਿੱਤਾ ਗਿਆ ਅਤੇ ਸਰਦਾਰ ਜੈਪਾਲ ਸਿੰਘ ਜੀ ਨੂੰ ਵੀ ਸਰਕਲ ਇੰਚਾਰਜ ਬਾਰਾਮੂਲਾ ਦੀ ਸੇਵਾ ਸੌਂਪੀ ਗਈ, ਜੋ ਨਿਰੰਤਰ ਜਾਰੀ ਹੈ। ਬਾਰਾਮੂਲਾ ਵਿਖੇ ਧਰਮ ਪ੍ਰਚਾਰ ਲਹਿਰ ਵਿੱਚ ਵੀਰ ਜੀ ਦਾ ਇੱਕ ਵੱਡਾ ਯੋਗਦਾਨ ਰਿਹਾ ਹੈ, ਜਿਸ ਵਿੱਚ ਹਰ ਸਾਲ ਕੇਂਦਰੀ ਧਾਰਮਿਕ ਪ੍ਰੀਖਿਆ ਲਈ ਘਰ ਘਰ ਜਾ ਕੇ ਬੱਚਿਆਂ ਨੂੰ ਪ੍ਰੇਰਨਾ ਦੇਣੀ, ਗੁਰਬਾਣੀ ਕੰਠ ਮੁਕਾਬਲਿਆਂ ਦਾ ਆਯੋਜਨ ਕਰਵਾਉਣਾ, ਗੁਰਮਤਿ ਪੁਸਤਕਾਂ ਦੇ ਸਟਾਲ ਲਾਉਣੇ, 2 ਸਾਲਾ ਕੋਰਸ ਤੇ ਸਿੱਖ ਫੁਲਵਾੜੀ ਬੁੱਕ ਕਰਾਉਣੇ ਅਤੇ ਵੰਡਣੇ ਆਦਿ। ਵੀਰ ਜੀ ਨੇ ਤਕਰੀਬਨ 120 ਦੇ ਕਰੀਬ ਸਹਿਯੋਗੀ ਮੈਂਬਰਾਂ ਨੂੰ ਧਰਮ ਪ੍ਰਚਾਰ ਨਾਲ ਜੋੜਿਆ ਸੀ। ਸਰਦਾਰ ਜੈਪਾਲ ਸਿੰਘ ਜੀ ਦਾ ਬਾਰਾਮੂਲਾ ਦੇ ਸਕੂਲਾਂ ਜਿਵੇਂ ਕਿ ਸੈਂਟ ਜੋਸਫ, DPS ਦਿਲਨਾ, ਗਰਲਜ਼ ਹਾਈ ਸਕੂਲ ਬਾਰਾਮੂਲਾ ਵਿੱਚ ਗੁਰਮੁਖੀ ਪੜ੍ਹਾਏ ਜਾਣ ਨੂੰ ਲਾਗੂ ਕਰਾਉਣ ਲਈ ਇੱਕ ਵੱਡਾ ਯੋਗਦਾਨ ਰਿਹਾ ਹੈ। ਸਮਾਜ ਸੇਵਾ ਦੇ ਖੇਤਰ ਵਿੱਚ ਲੋੜਵੰਦਾਂ ਨੂੰ ਹਰ ਪ੍ਰਕਾਰ ਦੀ ਸਹਾਇਤਾ ਦੇਣ ਲਈ ਵੀਰ ਜੀ ਸ਼ੁਰੂ ਤੋਂ ਹੀ ਤਤਪਰ ਰਹੇ ਹਨ ਅਤੇ ਇਸ ਲਗਨ ਕਾਰਨ ਹੀ ਹਰ ਸਮਾਜ ਸੇਵੀ ਸੰਸਥਾ ਵੀਰ ਜੈਪਾਲ ਸਿੰਘ ਜੀ ਨੂੰ ਅੱਜ ਆਪਣੇ ਨਾਲ ਤੋਰਨਾ ਮਾਣ ਸਮਝਦੀ ਸੀ। ਸਰਦਾਰ ਜੈਪਾਲ ਸਿੰਘ ਜੀ ਸਾਹਿਤ ਲਿਖਣ ਵਿੱਚ ਵੀ ਕਾਫੀ ਰੁਚੀ ਰੱਖਦੇ ਸਨ, ਜਿੱਥੇ ਇਹਨਾਂ ਨੇ ਆਪਣੀ ਸੰਸਾਰਕ ਵਿੱਦਿਆ ਨਾਲ ਸੰਬੰਧਿਤ ਵਿਸ਼ਿਆਂ ਤੇ ਕਈ ਲੇਖ ਲਿਖੇ ਜੋ ਕਈ ਰਸਾਲਿਆਂ ਵਿੱਚ ਛਪੇ ਸਨ। ਉੱਥੇ ਉਹਨਾਂ ਨੇ ਧਾਰਮਿਕ ਸਾਹਿਤ ਵਿੱਚ ਇੱਕ ਪੁਸਤਕ ਸਿੱਖ ਸ਼ਰਾਈਨਜ਼ ਇਨ ਕਸ਼ਮੀਰ ਅੰਗਰੇਜ਼ੀ ਭਾਸ਼ਾ ਵਿੱਚ ਲਿਖੀ, ਜੋ ਇਹਨਾਂ ਦੀ ਮਿਹਨਤ ਅਤੇ ਲਿਖਣ ਸ਼ੈਲੀ ਵਿੱਚ ਰੁਚੀ ਦਰਸਾਉਂਦੀ ਸੀ। ਵੀਰ ਜੈਪਾਲ ਸਿੰਘ ਜੀ ਦੀਆਂ ਸੇਵਾਵਾਂ ਹੇਤ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਸੰਨ 2004 ਵਿੱਚ ਇਹਨਾਂ ਨੂੰ ਪੰਜਾਬੀ ਜ਼ੁਬਾਨ ਦੇ ਵਿਕਾਸ ਲਈ ਸਨਮਾਨਿਤ ਕੀਤਾ ਸੀ। ਸੰਨ 2018 ਵਿੱਚ ਸਰਦਾਰ ਜੈਪਾਲ ਸਿੰਘ ਜੀ ਨੂੰ Excellence in Community Service Award ਨਾਲ ਸ਼੍ਰੀਨਗਰ ਵਿਖੇ ਸਨਮਾਨਿਤ ਕੀਤਾ ਗਿਆ। ਧਰਮ ਪ੍ਰਚਾਰ ਵਿੱਚ ਕੀਤੀ ਹੋਈ ਸੇਵਾ ਦੇ ਲਈ ਉਹ ਮੌਜੂਦਾ ਤੇ ਆਉਣ ਵਾਲੀ ਪਨੀਰੀ ਲਈ ਇੱਕ ਪ੍ਰੇਰਨਾ ਸਰੋਤ ਹਨ।
ਸਰਦਾਰ ਜੈਪਾਲ ਸਿੰਘ ਜੀ ਨੇ ਸਮੁੱਚਾ ਜੀਵਨ ਗੁਰੂ ਪੰਥ ਦੇ ਲੇਖੇ ਲਗਾ ਕੇ ਆਪ ਬੜੀ ਹੀ ਨਿਮਰਤਾ ਭਾਵ ਦੇ ਵਿੱਚ ਪ੍ਰਚਾਰ ਪ੍ਰਸਾਰ ਨੂੰ ਅੱਗੇ ਵਧਾਇਆ। ਬੱਚਿਆਂ ਦੀਆਂ ਗੁਰਮਤਿ ਕਲਾਸਾਂ, ਗੁਰਮਤਿ ਕੈਂਪ ਤੇ ਗੁਰਮਤਿ ਦੇ ਫਲਸਫੇ ਦੇ ਲਈ ਸਰਦਾਰ ਜੈਪਾਲ ਸਿੰਘ ਦਾ ਯੋਗਦਾਨ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਆਉਣ ਵਾਲੀ ਪੀੜ੍ਹੀਆਂ ਜ਼ਰੂਰ ਭਾਈ ਜੈਪਾਲ ਸਿੰਘ ਜੀ ਦੇ ਜੀਵਨ ਤੋਂ ਸੇਧ ਲੈ ਕੇ ਪੰਥ ਦੇ ਕਾਰਜ ਦੇ ਲਈ ਤਤਪਰ ਰਹਿਣਗੇ।
ਆਓ ਜਾਣਦੇ ਹਾਂ ਹੁਣ ਸਰਗਰਮੀਆਂ ਵੀਰ ਸਿਮਰਨਪਾਲ ਸਿੰਘ ਜੀ ਪਾਸੋਂ।
ਕਸ਼ਮੀਰ ਦੀ ਧਰਤੀ ਤੇ ਖਾਲਸਾ ਰਾਜ ਨਾਲ ਸੰਬੰਧਿਤ ਗੁਰੂ ਧਾਮ ਗੁਰਦੁਆਰਾ ਮਹਾਰਾਜਗੰਜ ਸ਼੍ਰੀਨਗਰ ਦੀਆਂ ਦੁਕਾਨਾਂ ਨੂੰ ਗੈਰ ਕਾਨੂੰਨੀ ਕਬਜ਼ੇ ਤੋਂ ਛੁਡਾਉਣ ਦੇ ਲਈ ਗਿਆਨੀ ਰਾਜਿੰਦਰ ਸਿੰਘ ਜੀ ਵੱਲੋਂ ਕੀਤੀ ਗਈ ਕਾਰਵਾਈ, ਜਿਸ ਤਹਿਤ ਜਿਨ੍ਹਾਂ ਦੁਕਾਨਾਂ ਦੇ ਕੋਲ ਮੁਕੰਮਲ ਕਾਗਜ਼ ਨਹੀਂ ਨੇ, ਉਹਨਾਂ ਦੀਆਂ ਗੁਦਾਮਾਂ ਦੇ ਉੱਪਰ ਤਾਲੇ ਲਗਾ ਦਿੱਤੇ ਗਏ ਹਨ। ਇਸ ਸਾਰੇ ਮਾਮਲੇ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀਨਗਰ ਨੇ ਵੀ ਇਸ ਕਾਰਵਾਈ ਦੇ ਵਿੱਚ ਗਿਆਨੀ ਰਾਜਿੰਦਰ ਸਿੰਘ ਜੀ ਦੇ ਨਾਲ ਪੂਰਾ ਸਹਿਯੋਗ ਦੇਣ ਦਾ ਵਿਸ਼ਵਾਸ ਕੀਤਾ ਹੈ। ਸਾਕਾ ਨਨਕਾਣਾ ਸਾਹਿਬ ਨੂੰ ਮੁੱਖ ਰੱਖ ਕੇ ਸਿੱਖ ਮਿਸ਼ਨਰੀ ਕਾਲਜ ਯੂਥ ਗੁਰਮਤਿ ਕਲਾਸ ਵੱਲੋਂ ਗੁਰਦੁਆਰਾ ਸਿੰਘ ਸਭਾ ਛਾਨਾਪੁਰਾ ਵਿਖੇ ਕੀਤਾ ਗਿਆ ਵਿਸ਼ੇਸ਼ ਦੀਵਾਨ, ਜਿਸ ਵਿੱਚ ਕਲਾਸ ਦੇ ਵਿਦਿਆਰਥੀਆਂ ਤੇ ਪ੍ਰਚਾਰਕਾਂ ਵੱਲੋਂ ਸੰਗਤਾਂ ਨੂੰ ਇਸ ਮਹਾਨ ਇਤਿਹਾਸ ਦੇ ਬਾਰੇ ਜੋੜਿਆ ਗਿਆ ਤੇ ਇਸ ਦੇ ਨਾਲ ਹੀ ਧਰਮ ਪ੍ਰਚਾਰ ਦੀ ਲਹਿਰ ਨੂੰ ਪ੍ਰਬਲ ਕਰਨ ਦੇ ਲਈ ਯਤਨਾਂ ਬਾਰੇ ਵਿਚਾਰ ਕੀਤੀ ਗਈ।
PANTHNAMA ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਸਰਗਰਮੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਨ੍ਹਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।